ਕਿਸ ਤਰ੍ਹਾਂ ਮੈਮ, ਜਿਹੜੇ ਮੌਸਮੀ ਫਲ ਤੇ ਸਬਜ਼ੀਆਂ ਹੁੰਦੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਕੇ ਕੋਈ ਵੀ ਜਾਣਾ ਜਿਹੜਾ ਉਹ ਆਰਥਿਕ ਤੌਰ ਤੇ ਕਿਵੇਂ ਆਤਮ ਨਿਰਭਰ ਹੋ ਸਕਦਾ?
ਸੰਦੀਪ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਫਲ ਤੇ ਸਬਜ਼ੀਆਂ ਕਿਉਂ ਖਾਂਦੇ ਹਾਂ, ਕਿਉਂਕਿ ਇਹ ਵਿਟਾਮਿਨ ਤੇ ਖਣਿਜ ਪਦਾਰਥਾਂ ਨਾਲ ਭਰਪੂਰ ਸਰੋਤ ਹੁੰਦੇ ਨੇ। ਤੇ ਕੋਵਿਡ ਤੋਂ ਬਾਅਦ ਆਪਾਂ ਨੂੰ ਇਹ ਗੱਲ ਬਹੁਤ ਚੰਗੀ ਤਰੀਕੇ ਨਾਲ ਸਮਝ ਆ ਗਈ ਹੈ ਕਿ ਜੇ ਅਸੀਂ ਆਪਣੀ ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਣੀ ਹੈ, ਜਿਹਨੂੰ ਆਪਾਂ ਇਮਿਊਨਿਟੀ ਬੂਸਟਿੰਗ ਕਹਿੰਦੇ ਆ, ਤਾਂ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਵੀ ਅਸੀਂ ਜਿਹੜੇ ਰੁੱਤ ਦੇ ਅਨੁਸਾਰ ਜਿਹੜੇ ਉਸ ਮੌਸਮ ਦੇ ਵਿੱਚ ਹੁੰਦੇ ਫਲ ਸਬਜ਼ੀਆਂ ਨੇ, ਉਹਨਾਂ ਨੂੰ ਜ਼ਰੂਰ ਖਾਈਏ। ਹੁਣ ਕਈ ਵਾਰੀ ਇਹ ਹੁੰਦਾ ਕਿ ਵੀ ਮੌਸਮ ਦੇ ਵਿੱਚ ਜਿਹੜੀ ਚੀਜ਼ ਪਈ ਹੈ, ਜਾਂ ਕਈ ਵਾਰੀ ਹੁੰਦਾ ਕਿ ਵੀ ਤੁਹਾਡੇ ਘਰ ਹੀ ਮੰਨ ਲਓ ਕਿ ਨਿੰਬੂ ਲੱਗੇ ਹੋਏ ਨੇ, ਜੇ ਉਹਨਾਂ ਨੂੰ ਨਾ ਸੰਭਾਲਿਆ ਤਾਂ ਉਹ ਖਰਾਬ ਹੋ ਸਕਦੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਸ਼ੈਲਫ ਲਾਈਫ ਬਹੁਤ ਥੋੜ੍ਹੀ ਹੁੰਦੀ ਹੈ, ਖਰਾਬ ਜਲਦੀ ਹੋ ਜਾਂਦੇ ਨੇ। ਤਾਂ ਫਿਰ ਅਸੀਂ ਕੀ ਆ ਵੀ ਮੌਸਮੀ ਜਿਹੜੇ ਫਲ ਤੇ ਸਬਜ਼ੀਆਂ ਨੇ, ਉਹਨਾਂ ਨੂੰ ਕੁਛ ਪ੍ਰੈਜ਼ਰਵੇਸ਼ਨ ਦੇ ਮੈਥਡਸ ਹੁੰਦੇ ਨੇ, ਕੁਛ ਮਸਾਲਿਆਂ ਨੂੰ ਵਰਤ ਕੇ, ਨਮਕ, ਚੀਨੀ ਤੇ ਹੋਰ ਮਸਾਲਿਆਂ ਨੂੰ ਵਰਤ ਕੇ ਅਸੀਂ ਉਹਨਾਂ ਨੂੰ ਸੰਭਾਲ ਸਕਦੇ ਹਾਂ। ਜਿਵੇਂ ਕਿ ਅਸੀਂ ਮੌਸਮੀ ਫਲਾਂ ਤੋਂ ਅਚਾਰ, ਚਟਨੀਆਂ, ਜੈਮ, ਮੁਰੱਬੇ, ਸਕੁਐਸ਼, ਕੈਂਡੀ ਤੇ ਜਿਹੜੇ ਰਸ ਬਣਾ ਕੇ ਰੱਖ ਸਕਦੇ ਹਾਂ। ਹੁਣ ਜਿਵੇਂ ਮੰਨ ਲਓ ਕਿ ਅੱਜ ਕੱਲ੍ਹ ਔਲਾ ਬਹੁਤ ਆ ਰਿਹਾ, ਠੀਕ ਹੈ ਨਾ? ਜਿਹੜਾ ਔਲਾ, ਉਹਦੇ ਵਿੱਚ ਇੰਨਾ ਵਿਟਾਮਿਨ ਸੀ ਹੁੰਦਾ ਕਿ ਜਿਹੜੀ ਤੁਹਾਡੀ ਜਿਹੜੀ ਇਮਿਊਨਿਟੀ ਨੂੰ ਵਧਾਉਂਦਾ ਹੈ। ਤੇ ਸਿਆਣਿਆਂ ਨੇ ਵੀ ਕਿਹਾ ਹੋਇਆ, ਕਹਿੰਦੇ ਹੁੰਦੇ ਨੇ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਪਿੱਛੋਂ ਪਤਾ ਚੱਲਦਾ। ਮਤਲਬ ਕੀ ਹੈ ਕਿ ਔਲੇ ਦੇ ਵਿੱਚ ਇੰਨਾ ਵਿਟਾਮਿਨ ਸੀ ਹੈ ਕਿ ਉਹਦੇ ਨਾਲ ਤੁਹਾਡੀ ਜਿਹੜੀ ਰੋਗਾਂ ਨਾਲ ਲੜਨ ਦੀ ਤਾਕਤ ਵੱਧਦੀ ਹੈ। ਹੁਣ ਔਲਾ ਆਉਣਾ ਦਸੰਬਰ ਤੱਕ ਹੀ ਹੈ, ਹੁਣ ਕਾਫੀ ਆ ਰਿਹਾ ਤੇ ਸਸਤਾ ਵੀ ਹੈ ਹੁਣ। ਤਾਂ ਆਪਾਂ ਔਲੇ ਤੋਂ ਜਿਹੜਾ ਹੈਗਾ ਇੱਕ ਤਾਂ ਉਹਦਾ ਅਚਾਰ ਪਾ ਸਕਦੇ ਹਾਂ, ਔਲੇ ਦੀ ਕੈਂਡੀ ਵੀ ਬਣਾ ਸਕਦੇ ਹਾਂ, ਔਲੇ ਦਾ ਮੁਰੱਬਾ ਵੀ ਬਣਾ ਸਕਦੇ ਹਾਂ, ਔਲੇ ਦੀ ਚਟਨੀ ਵੀ ਬਣਾ ਕੇ ਰੱਖ ਸਕਦੇ ਹਾਂ। ਅੱਛਾ, ਕਈ ਹੁੰਦੇ ਨੇ ਕਿ ਜਿਵੇਂ ਔਲੇ ਦਾ ਰਸ ਕੱਢਿਆ, ਉਸ ਰਸ ਦੇ ਵਿੱਚ ਅਸੀਂ ਨਮਕ ਤੇ ਹੋਰ ਕੁਝ ਮਸਾਲੇ ਪਾ ਕੇ ਉਹਨੂੰ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਲਈਏ ਵੀ ਰੋਜ਼ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਪੀ ਸਕਦੇ ਹਾਂ। ਉਸ ਤੋਂ ਬਾਅਦ ਥੋੜ੍ਹੀ ਦੇਰਾਂ ਤੱਕ ਜਿਵੇਂ ਹੁਣ ਗੋਭੀ, ਗਾਜਰ, ਸ਼ਲਗਮ ਕਾਫੀ ਗਲੱਟ ਦੇ ਵਿੱਚ ਹੋ ਜਾਣਾ, ਤੇ ਉਦੋਂ ਉਹਨੂੰ ਜਦੋਂ ਗਲੱਟ ਦੇ ਵਿੱਚ ਆ ਵੀ ਜਦੋਂ ਬਹੁਤ ਸਸਤਾ ਵੀ ਹੋ ਜਾਂਦਾ, ਤਾਂ ਉਹਦਾ ਬੜੇ ਆਰਾਮ ਦੇ ਨਾਲ ਗੋਭੀ, ਗਾਜਰ, ਸ਼ਲਗਮ ਦਾ ਅਚਾਰ ਪਾ ਸਕਦੇ ਹਾਂ ਆਪਾਂ, ਗਾਜਰਾਂ ਦੀ ਚਟਨੀ ਬਣਾ ਸਕਦੇ ਹਾਂ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਗਾਜਰਾਂ ਦਾ ਰਸ ਕੱਢ ਕੇ ਰੱਖ ਸਕਦੇ ਹਾਂ, ਉਸ ਤਰੀਕੇ ਦੇ ਨਾਲ ਇਹਨੂੰ ਵਰਤ ਸਕਦੇ ਹਾਂ। ਉਸ ਤੋਂ ਬਿਨਾਂ ਜਿਵੇਂ ਆਪਣੇ ਕੋਲ ਹੁਣ ਜੇ ਆਪਾਂ ਮੰਨ ਸਕਦੇ ਹਾਂ ਕਿ ਵੀ ਆਪਣੇ ਕੋਲ ਹਰੀਆਂ ਸਬਜ਼ੀਆਂ ਨੇ, ਹਰੀਆਂ ਸਬਜ਼ੀਆਂ ਜਿਵੇਂ ਅੱਜ ਕੱਲ੍ਹ ਮੇਥੀ ਬਹੁਤ ਹੁੰਦੀ ਹੈ, ਗਰਮੀਆਂ ਦੇ ਵਿੱਚ ਆਪਾਂ ਨੂੰ ਲੋੜ ਹੁੰਦੀ ਹੈ ਕਿ ਉਦੋਂ ਵਰਤੀਏ, ਜਦੋਂ ਹਰੀ ਹੈਗੀਆਂ ਨੇ ਉਹਨਾਂ ਨੂੰ ਆਪਾਂ ਸੁਕਾ ਕੇ ਰੱਖ ਸਕਦੇ ਹਾਂ ਇਸ ਤਰੀਕੇ ਦੇ ਨਾਲ। ਅੱਛਾ, ਜ਼ਰੂਰੀ ਨਹੀਂ ਹੈ ਤੁਸੀਂ ਆਪਣੇ ਘਰ ਦੇ ਲਈ ਤਾਂ ਅਚਾਰ ਚਟਨੀਆਂ ਬਣਾਉਂਦੇ ਹੀ ਹੋ, ਇਹਨਾਂ ਨੂੰ ਆਪਾਂ ਕੁਛ ਜਿਹੜੀ ਹੈਗੀ ਆ ਸਹੀ ਤਰੀਕੇ ਦੇ ਨਾਲ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨਾਲ ਜੁੜ ਕੇ ਜੇ ਆਪਾਂ ਟ੍ਰੇਨਿੰਗ ਹਾਸਲ ਕਰ ਲਈਏ, ਤਾਂ ਅਸੀਂ ਇਹਦੀ ਬੋਤਲਬੰਦੀ ਕਰਕੇ, ਇਹਦੀ ਪੈਕੇਜਿੰਗ ਵਧੀਆ ਬਣਾ ਕੇ ਜਿਹੜਾ ਹੈਗਾ ਇੱਕ ਇਹ ਬਹੁਤ ਹੀ ਵਧੀਆ ਰੁਜ਼ਗਾਰ ਹੈ ਕਿ ਜਿਹੜੇ ਸਾਡੇ ਘਰਾਂ ਦੇ ਵਿੱਚ ਜਿਹੜੇ ਸੋਚਦੇ ਨੇ ਕਿ ਅਸੀਂ ਕੋਈ ਆਪਣਾ ਕੰਮ ਕਰਨਾ, ਤਾਂ ਉਹ ਇੱਕ ਵਧੀਆ ਜਿਹੜਾ ਹੈਗਾ ਬਿਜ਼ਨਸ ਸ਼ੁਰੂ ਕਰ ਸਕਦੇ ਨੇ ਅਚਾਰ, ਚਟਨੀਆਂ, ਜੈਮ, ਮੁਰੱਬੇ ਬਣਾਉਣ ਦਾ। ਇਸ ਤੋਂ ਬਿਨਾਂ ਆਪਾਂ ਪਾਪੜ, ਵੜੀਆਂ ਬਣਾ ਸਕਦੇ ਹਾਂ। ਹੁਣ ਜਿਵੇਂ ਪਾਪੜ ਬਣਾਉਣੇ ਨੇ, ਉਹਦੇ 'ਚ ਆਪਾਂ ਜੇ ਹਰੀਆਂ ਪੱਤੇਦਾਰ ਸਬਜ਼ੀਆਂ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਔਲਾ ਪਾ ਦਿੰਦੇ ਹਾਂ, ਤਾਂ ਉਹ ਜਿਹੜੀ ਪਾਪੜ ਦੀ ਵੈਲਿਊ ਐਡੀਸ਼ਨ ਵੱਧ ਗਈ ਆ। ਇਸ ਤਰੀਕੇ ਦੇ ਨਾਲ ਆਪਾਂ ਵੜੀਆਂ ਦੇ ਵਿੱਚ ਵੀ ਇਹ ਚੀਜ਼ ਕਰਕੇ ਕਿ ਵੀ ਜਿਹੜਾ ਉਹ ਸਵਾਦ ਹੈ, ਮੈਨੂੰ ਯਾਦ ਆ ਸਾਡੇ ਕੋਲ ਇੱਕ ਔਰਤ ਆਉਂਦੀ, ਬਜ਼ੁਰਗ ਔਰਤ ਆਉਂਦੀ ਸੀ, ਉਹ ਸਾਗ ਅਤੇ ਦੂਜੀਆਂ ਜਿਹੜੀਆਂ ਦਾਲਾਂ ਦਾ ਪਾ ਕੇ ਵੜੀਆਂ ਬਣਾਉਂਦੀ ਸੀ, ਸਾਗ ਵੜੀਆਂ, ਜਿਹੜੀਆਂ ਕਿ ਉਹਦਾ ਬੇਟਾ ਜਰਮਨ ਸੀ ਅਤੇ ਉੱਥੇ ਕਾਫੀ ਜ਼ਿਆਦਾ ਭੇਜਦੀ ਹੁੰਦੀ ਸੀ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਜਿਹੜੇ ਸਰਕਲ ਦੇ ਵਿੱਚ ਵੀ ਬੜਾ ਪੋਪੂਲਰ ਸੀਗਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਹੋ। ਜੇ ਆਪਾਂ ਜਿਵੇਂ ਗੱਲ ਕਰਦੇ ਹਾਂ ਹੁਣ ਇਹਦੇ ਵਿੱਚ ਰੁਜ਼ਗਾਰ ਦੀ, ਅਤੇ ਮੈਨੂੰ ਯਾਦ ਆ ਸਾਡੇ ਨਾਲ ਇੱਕ ਸੈਲਫ ਹੈਲਪ ਗਰੁੱਪ ਨਾਲ ਜੁੜੀਆਂ ਹੋਈਆਂ ਔਰਤਾਂ ਸੀ ਅਤੇ ਪਟਿਆਲੇ ਜਿਹੜੀ ਮੰਡੀ ਲੱਗਦੀ ਆ, ਅਤੇ ਉਹ ਜਿਹੜੀ ਧਨੀਏ ਪੁਦੀਨੇ ਦੀ ਚਟਨੀ ਕੁੰਡੀ 'ਚ ਕੁੱਟ ਕੇ ਵਿੱਚ ਚਿੱਬੜ ਪਾ ਕੇ, ਤਾਂ ਉਹ ਜਿਹੜੀ ਚਟਨੀ ਵੀ 100 ਗ੍ਰਾਮ 50 ਰੁਪਏ ਦੀ ਵੇਚ ਦਿੰਦੀਆਂ ਨੇ। ਅਤੇ ਇਸ ਤਰੀਕੇ ਨਾਲ ਆ, ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਕੁਛ ਲੋਕ ਇੱਦਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਉਹਦੀ ਲੋੜ ਹੁੰਦੀ ਹੈ, ਪਰ ਉਹਨਾਂ ਕੋਲ ਉਹ ਸਾਧਨ ਨਹੀਂ ਹੁੰਦੇ ਜਾਂ ਉਸ ਤਰੀਕੇ ਦੇ ਨਾਲ ਆ ਵੀ ਟਾਈਮ ਨਹੀਂ ਹੁੰਦਾ। ਤਾਂ ਆਪਾਂ ਜਿਹੜੀ ਹੈਗੀ ਇੱਕ ਕਸਟਮਰ, ਜਿਹੜਾ ਇੱਕ ਗਾਹਕ ਅਤੇ ਜਿਹੜਾ ਹੈਗਾ ਉਹਦੇ ਪ੍ਰੋਡਿਊਸਰ ਦੇ ਵਿੱਚ ਇੱਕ ਆਪਾਂ ਗੈਪ ਨੂੰ ਖਤਮ ਕਰ ਲੈਂਦੇ ਹਾਂ, ਅਤੇ ਉਹ ਜਿਹੜੀ ਚੀਜ਼ ਹੈਗੀ ਆ ਕਿ ਸਿੱਧੀ ਜਿਹੜੀ ਹੈਗੀ ਆ ਇੱਕ ਕੰਜ਼ਿਊਮਰ ਦੇ ਕੋਲ ਜਾਂਦੀ ਹੈ, ਅਤੇ ਇਹਨੂੰ ਜਿਹੜਾ ਹੈਗਾ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾਂਦਾ ਹੈ ਇਹਦੇ ਨਾਲ, ਕਿਉਂਕਿ ਆਪਾਂ ਜਿਹੜੀ ਹੈਗੀ ਜਦੋਂ ਤੁਸੀਂ ਆਪ ਅਚਾਰ ਚਟਨੀ, ਕਿਉਂਕਿ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਦੇਖੋ ਬ੍ਰਾਂਡਸ ਦੀਆਂ ਲੈ ਕੇ ਆਉਂਦੇ ਆ, ਉਹ ਕਾਫੀ ਦੇਰ ਪਹਿਲਾਂ ਦੀਆਂ ਬਣੀਆਂ ਹੁੰਦੀਆਂ ਨੇ, ਕਿਉਂਕਿ ਕਦੋਂ ਚੀਜ਼ ਕਿੱਥੋਂ ਮਾਰਕੀਟ ਦੇ ਵਿੱਚ ਆਈ ਅਤੇ ਬਣੀ। ਜਦੋਂ ਤੁਸੀਂ ਲੋਕਲੀ ਬਣਾ ਕੇ ਦਿੰਦੇ ਹੋ, ਤੁਸੀਂ ਚੀਜ਼ ਬਾਜ਼ਾਰ 'ਚੋਂ ਲਿੱਤੀ, ਮੰਡੀ 'ਚੋਂ ਲਿੱਤੀ, ਅਤੇ ਉਸ ਨੂੰ ਜਿਹੜਾ ਹੈਗਾ ਤੁਸੀਂ ਹਫ਼ਤੇ 10 ਦਿਨਾਂ ਦੇ ਵਿੱਚ ਉਹਦਾ ਪ੍ਰੋਡਕਟ ਬਣਾ ਕੇ ਕਰ ਦਿੱਤਾ, ਤਾਂ ਜਿਹੜਾ ਕਸਟਮਰ ਹੁੰਦਾ ਉਹਨੂੰ ਵੀ ਪਤਾ ਹੁੰਦਾ ਕਿ ਜੇ ਮੈਂ ਲੋਕਲ ਮੇਡ ਚੀਜ਼ ਲੈ ਰਿਹਾ ਤਾਂ ਇਹ ਜਿਹੜੀ ਤਾਜ਼ੀ ਹੈ ਅਤੇ ਸਾਫ਼ ਸੁਥਰੀ ਹੈ। ਅਤੇ ਦੂਸਰੀ ਕੀ ਹੁੰਦੀ ਹੈ ਕਿ ਇੱਕ ਲੋਕਲੀ ਤੁਸੀਂ ਜਿਹੜਾ ਹੁੰਦਾ ਨਾ ਇੱਕ ਵਿਸ਼ਵਾਸ ਜਿਹੜਾ ਜ਼ਿਆਦਾ ਬਣਿਆ ਹੁੰਦਾ, ਉਸ ਤਰੀਕੇ ਦੇ ਨਾਲ ਜਿਹੜੀ ਇਸ ਤਰੀਕੇ ਦੇ ਨਾਲ ਵੀ ਆਪਾਂ ਜਿਹੜਾ ਹੈਗਾ ਉੱਦਮੀਕਰਨ ਦਾ ਵਿਕਾਸ ਕਰਕੇ ਜਿਹੜੇ ਹੈਗੇ ਨੇ ਬੇਰੁਜ਼ਗਾਰ ਨੌਜਵਾਨਾਂ ਨੂੰ ਅਤੇ ਜਿਹੜੀਆਂ ਲੜਕੀਆਂ ਨੂੰ ਜਿਹੜੇ ਹੈਗਾ ਰੁਜ਼ਗਾਰ ਦੇ ਸਕਦੇ ਹਾਂ।